ਇੱਕ ਪੁਰਾਤਨ ਮੱਤ ਜਿਹੜੀ ਹੈ ਉਹ ਸਾਨੂੰ ਹਿਰਦਾ ਸ਼ੁੱਧ ਕਰਨ ਦੀ ਵਿਧੀਆਂ ਦੱਸਦੀ ਹੈ ਵੀ ਤੁਸੀਂ ਇਕਾਂਤ ਵਿੱਚ ਬੈਠ ਜਾਣਾ ਹੈ, ਜੰਗਲ 'ਚ ਬੈਠ ਜਾਣਾ ਹੈ, ਪਹਾੜ ਦੀ ਟੀਸੀ ਤੇ ਬੈਠ ਜਾਣਾ ਹੈ, ਇਕੱਲੇ ਕਮਰੇ 'ਚ ਬੈਠ ਜਾਣਾ ਹੈ ਤੇ ਤੁਸੀਂ ਇੱਕ ਸ਼ਬਦ ਨੂੰ ਰਟਣਾ ਹੈ ਤੇ ਸਾਹ ਐਵੇਂ ਲੈਣਾ ਹੈ, ਸਾਹ ਉਵੇਂ ਲੈਣਾ ਹੈ ਤੇ ਤੁਹਾਡਾ ਹਿਰਦਾ ਹਿਰਦਾ ਸ਼ੁੱਧ ਹੋ ਜਾਏਗਾ। ਇੱਥੇ ਹਿਰਦੇ ਦਾ ਮਤਲਬ ਇਹ ਤਾਂ ਸਾਡਾ ਰੱਬ ਹੈ ਜੀ, ਸਾਡਾ ਗੋਡ ਹੈ, ਸਾਡਾ ਖੁਦਾ ਹੈ, ਸਾਡਾ ਅੱਲਾ ਹੈ, ਸਾਡਾ ਰੱਬ ਹੈ, ਸਾਡਾ ਭਗਵਾਨ ਹੈ। ਇਹ ਸਾਨੂੰ ਪਹਿਲਾਂ ਦੇਗਾ ਕਿਉਂਕਿ ਅਸੀਂ ਸਰਵੋਤਮ ਹਾਂ ਤੇ ਅਸੀਂ ਕਿਸੇ ਨੂੰ ਦਿਆਂਗੇ ਕਿਉਂਕਿ ਅਸੀਂ ਉਸ ਰੱਬ ਦੇ ਪੁੱਤਰ ਹਾਂ, ਅਸੀਂ ਉਸ ਰੱਬ ਦੇ ਬੱਚੇ ਹਾਂ। ਅਸੀਂ ਕਿਸੇ ਨੂੰ ਦਿਆਂਗੇ ਤਾਂ ਕਿਸੇ ਨੂੰ ਮਿਲੇਗਾ। ਅਸਲੀ ਭਗਤ ਉਹ ਹੈ। ਸਾਡੇ ਵੈਸੇ ਜਿਹੜੇ ਸਿਰਫ ਰੱਟੇ ਲਾਉਣ ਵਾਲੇ ਤੇ ਹੋਰ ਭੁੱਖਣ ਮੱਲਣ ਵਾਲੇ ਜਾਂ ਹੋਰ ਕਈ ਅਥਾਹ ਕਿਰਿਆ ਕਰਨ ਵਾਲੇ, ਉਹ ਦਿਖਾਵੇ ਦੇ ਵਿੱਚ ਭਗਤ ਹੋ ਸਕਦੇ ਨੇ ਦੁਨੀਆ ਨੂੰ ਦਿਖਾਉਣ ਵਾਸਤੇ, ਪਰ ਜਿਹਦੀ ਤ੍ਰਿਪਤੀ ਅੰਦਰੋਂ ਦੀ ਸ਼ਾਂਤ ਹੋ ਗਈ ਉਹ ਭਗਤ ਹੈ ਤੇਰਾ। ਤੇਰੇ ਪਿਤਰਾਂ ਦੀ ਵੀ ਮੁਕਤੀ ਮੈਂ ਹੀ ਕਰਾਵਾਂਗਾ, ਤੇਰੇ ਤੇਰਾ ਵੀ ਜੀਂਦੇ ਜੀ ਭਲਾ ਮੈਂ ਹੀ ਕਰਾਂਗਾ, ਤੇਰਾ ਚੰਦਰਮਾ ਠੀਕ ਕਰਾਂਗਾ, ਤੇਰਾ ਸੂਰਜ ਠੀਕ ਕਰਾਂਗਾ। ਇੱਥੇ ਫਿਰ ਉਹ ਕਹਿੰਦੇ ਨੇ ਤੇਰੀ ਜਿਹੜੀ ਮੁਕਤੀ ਹੈ ਨਾ ਉਹ ਇੱਕ ਪੁਰਾਤਨ ਮਤ ਜਿਹੜੀ ਸਾਡੇ ਤੇ ਹਾਵੀ ਹੈ। ਇੱਥੇ ਕਹਿ ਰਹੇ ਨੇ ਤੂੰ ਆਪੇ ਗੁਰਮੁਖ ਮੁਕਤ ਕਰਾਏ। ਮੁਹਿੰਮ APNA AMAR ANAND ਦੀ ਜ਼ੂਮ ਮਿਲਣੀ ਵਿੱਚ ਸਾਰੇ ਵੀਰ ਭੈਣ ਜਿੰਨੇ ਜੁੜੇ ਤੁਸੀਂ ਸਾਰਿਆਂ ਨੂੰ ਜੀ ਆਇਆਂ ਨੂੰ, ਤੇ ਜਿਹੜੇ ਸਾਨੂੰ YouTube ਤੇ ਸੁਣਦੇ ਆ ਉਹਨਾਂ ਨੂੰ ਵੀ ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਸ਼ਬਦ ਜਿਹੜਾ ਹੈ ਉਹ ਅੰਕ ਸਤਾਨਵੇਂ ਦੇ ਉੱਪਰ ਦਰਜ ਹੈ। ਇੱਥੋਂ ਸਟਾਰਟ ਹੋਏਗਾ, ਸਾਰੇ ਨੋਟ ਕਰ ਲੈਣਾ। ਇੱਕ ਵਾਰੀ ਮੈਂ ਪੜ੍ਹਦਾ ਜੀ, ਫਿਰ ਮੈਂ ਕਿਸੇ ਨੂੰ ਰਿਕੁਐਸਟ ਕਰਾਂਗਾ ਜੇ ਕਿਸੇ ਨੇ ਆਪਣੀ ਸਾਂਝ ਪਾਣੀ ਹੋਵੇ ਸ਼ਬਦ ਨੂੰ ਲੈ ਕੇ ਤੇ ਉਹ ਮਾਈਕ ਔਨ ਕਰਕੇ ਤੇ ਆਪਣੀ ਸ਼ਬਦ ਦੇ ਸਕਦੇ ਨੇ, ਨਹੀਂ ਤੇ ਫਿਰ ਮੈਂ ਹਾਜ਼ਰ ਹੀ ਹਾਂ। ਇੱਥੇ ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ, ਮਾਝ ਮਹਿਲਾ ਪੰਜਵਾਂ, ਸਾ ਰੁੱਤ ਸੁਹਾਵੀ ਜਿਤ ਤੁਧ ਸਮਾਲੀ, ਸੋ ਕੰਮ ਸੁਹੇਲਾ ਜੋ ਤੇਰੀ ਘਾਲੀ, ਸੋ ਰਿਦਾ ਸੁਹੇਲਾ ਜਿਤ ਹਿਰਦੈ ਤੂੰ ਵੁੱਠਾ, ਸਭਨਾ ਕੇ ਦਾਤਾਰਾ ਜੀਓ। ਅੱਗੇ ਕਹਿ ਰਹੇ ਨੇ, ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਨੌ ਨਿਧ ਤੇਰੇ ਅਖੁੱਟ ਭੰਡਾਰਾ, ਜਿਸ ਤੂੰ ਦੇ ਸੋ ਤ੍ਰਿਪਤ ਅਘਾਵੈ, ਸੋਈ ਭਗਤ ਤੁਮਾਰਾ ਜੀਓ।
ਸਭ ਕੋ ਆਸੈ ਤੇਰੀ ਬੈਠਾ, ਘਟ ਘਟ ਅੰਤਰ ਤੂੰ ਹੈ ਵੁਠਾ। ਸਭੇ ਸਾਂਝੀ ਵਾਲ ਸਦਾਇਨ, ਤੂੰ ਕਿਸੈ ਨ ਦੀਸੈ ਬਾਹਰਾ ਜੀਉ। ਤੂੰ ਆਪੇ ਗੁਰਮੁਖ ਮੁਕਤ ਕਰਾਏ, ਤੂੰ ਆਪੇ ਮਨਮੁਖ ਜਨਮ ਪਵਾਏ। ਨਾਨਕ ਦਾਸ ਤੇਰੇ ਬਲਿਹਾਰੇ, ਸਭ ਤੇਰਾ ਖੇਲ ਦਸਾਹਰਾ ਜੀਉ। ਜੀ, ਜੇ ਮੇਰੇ ਵੱਲੋਂ ਕੋਈ ਊਣਤਾਈ ਹੋਈ ਹੈ ਪੜ੍ਹਨ ਦੇ ਵਿੱਚ ਤੇ ਕਾਈਂਡਲੀ ਸੁਧਾਰ ਕਰਾ ਦੇਣਾ, ਤੇ ਕੋਈ ਵੀਰ ਭੈਣ ਕਰਨਾ ਚਾਹਣਗੇ ਆਪਣੇ ਵੱਲੋਂ ਸ਼ਬਦ ਦੀ ਸਾਂਝ? ਚਲੋ, ਜਿੰਨੀ ਕੁ ਫਿਰ ਮੈਨੂੰ ਸਮਝ ਹੈਗੀ ਜੀ, ਮੈਂ ਆਪਣੀ ਵਿਵੇਕ ਦੇ ਨਾਲ ਜਿੰਨਾ ਮੈਂ ਸਮਝਿਆ ਉਹ ਸ਼ੇਅਰ ਕਰ ਦੇਣਾ। ਜਿੱਥੇ ਕਿਤੇ ਕੋਈ ਫਰਕ ਲੱਗਿਆ ਫਿਰ ਤੁਸੀਂ ਸਾਰੇ ਆਪਣੀ ਸਾਂਝ ਜਾਂ ਸਵਾਲ ਫਿਰ ਤੁਸੀਂ ਪੁੱਛ ਸਕਦੇ ਹੋ। ਹੁਣ ਇੱਥੇ ਰਾਗ ਹੈਗਾ ਮਾਝ, ਮਹਿਲਾ ਪੰਜਵਾਂ, ਪੰਜਵੇਂ ਗੁਰੂ ਪਾਤਸ਼ਾਹ ਜੀ ਦਾ ਸ਼ਬਦ ਹੈ। ਹੁਣ ਇੱਥੋਂ ਦੀ ਜੋ ਸਾਨੂੰ ਸਮਝ ਆ ਰਿਹਾ, ਜੋ ਮੈਂ ਪੜ੍ਹਦੇ ਪੜ੍ਹਦੇ ਜੋ ਸਮਝ ਲਿਆ ਉਹਨੂੰ ਮੈਂ ਸਾਂਝ ਕਰ ਰਿਹਾ। ਸਾਡੇ ਅੰਦਰ ਇੱਕ ਕਿਉਰਿਓਸਿਟੀ ਹੋਣੀ ਚਾਹੀਦੀ ਹੈ, ਸਾਡੇ ਅੰਦਰ ਇੱਕ ਝਾਕ ਹੋਣੀ ਚਾਹੀਦੀ ਹੈ ਵੀ ਜਦੋਂ ਅਸੀਂ ਬਾਣੀ ਪੜ੍ਹ ਰਹੇ ਹਾਂ ਤੇ ਅਸੀਂ ਬਾਣੀ ਕਿਉਂ ਪੜ੍ਹ ਰਹੇ ਹਾਂ। ਸਾਡੇ ਕਿਸੇ ਵੱਡਿਆਂ ਨੇ, ਸਾਡੇ ਪੁਰਖਿਆਂ ਨੇ ਕਿਹਾ ਹੋਇਆ, ਡਿਊਟੀ ਲਗਾਈ ਹੋਈ ਹੈ ਵੀ ਤੁਸੀਂ ਬਾਣੀ ਪੜ੍ਹਨੀ ਹੈ। ਹੁਣ ਸਾਡੇ ਪੁਰਖਿਆਂ ਦੀ ਮਨਸ਼ਾ ਵੀ ਸਮਝਣੀ ਪਏਗੀ, ਉਹਨਾਂ ਨੇ ਸਾਡੀ ਡਿਊਟੀ ਨਿੱਤ ਦਾ ਨੇਮ ਕਿਉਂ ਕਿਹਾ ਸੀਗਾ ਵੀ ਤੁਸੀਂ ਪੜ੍ਹਨੀ ਹੈ। ਪਰ ਹੁਣ ਸਾਡੇ ਅੰਦਰ ਵੀ ਇੱਕ ਜਿਗਿਆਸਾ ਹੋਣੀ ਚਾਹੀਦੀ ਹੈ ਵੀ ਅਸੀਂ ਬਾਣੀ ਰੋਜ਼ ਕਿਉਂ ਪੜ੍ਹਨੀ ਹੈ। ਖਾਲੀ ਪੜ੍ਹਨ ਤੱਕ ਸਾਡਾ ਸਮਾਜ ਬਹੁਤਾਤ ਅਸੀਂ ਦੇਖਿਆ ਸੀਮਤ ਰਹਿ ਗਿਆ, ਉਹਨਾਂ ਨੇ ਕਦੀ ਬਾਣੀ ਨੂੰ ਪੜ੍ਹਿਆ ਨਹੀਂ, ਤੇ ਜਿਨ੍ਹਾਂ ਨੇ ਪੜ੍ਹਿਆ ਉਹਨਾਂ ਨੇ ਸਿਰਫ ਰੱਟੇ ਲਗਾਏ, ਫਾਰਮੈਲਿਟੀ ਕੀਤੀ ਵੀ ਅਸੀਂ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਪੜ੍ਹਨਾ ਹੀ ਪੜ੍ਹਨਾ, ਜਾਂ ਸਮਾਜ ਦੇ ਵਿੱਚ ਇਹ ਚੱਲ ਰਿਹਾ ਅੱਜ ਕੱਲ੍ਹ ਮੋਬਾਈਲ ਆ ਗਏ ਨੇ ਤੇ ਮੋਬਾਈਲਾਂ ਦੇ ਉੱਤੇ ਡਾਊਨਲੋਡ ਹੋ ਗਈ ਐਪਲੀਕੇਸ਼ਨ ਤੇ ਉਂਗਲ ਉੱਪਰ ਰੱਖੀ ਤੇ ਸਕਰੋਲ ਕਰੀ ਗਏ ਤੇ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਸ਼ਬਦ ਜਿਹੜਾ ਹੈ ਉਹ ਨਿਪਟਾ ਦਿੱਤਾ, ਪਾਠ ਜਿਹੜਾ ਉਹ ਅਸੀਂ ਪੂਰਾ ਕਰ ਲਿਆ। ਤੇ ਫਿਰ ਕਈਆਂ ਨੂੰ ਅੱਗੇ ਭੁਲੇਖਾ ਵੀ ਲੱਗਣ ਲੱਗ ਗਿਆ ਵੀ ਅਸੀਂ ਪਾਠ ਕਰ ਲਿਆ ਤੇ ਸਾਨੂੰ ਸਾਰਾ ਸਮਝ ਵੀ ਆ ਗਿਆ। ਪਰ ਮੇਰੇ ਕੋਲ ਥੋੜੇ ਦਿਨ ਪਹਿਲਾਂ ਹੀ ਮੈਨੂੰ ਕਿਸੇ ਇੰਟਰਨੈਸ਼ਨਲ ਕਾਲ ਤੋਂ ਕਾਲ ਆਈ ਸੀ ਤੇ ਉਹ ਕਹਿੰਦੇ ਵੀ ਇਹ ਜਿਹੜਾ ਤੁਸੀਂ ਸਮਝਣਾ ਵੀ ਕਰ ਰਹੇ ਹੋ ਨਾ, ਇਹ ਵੀ ਰੁਕ ਜਾਣ ਵਾਲੀ ਸਟੇਜ ਹੈ, ਇੱਥੇ ਤੁਸੀਂ ਰੁਕ ਗਏ। ਬਾਣੀ ਨੂੰ ਸਮਝਣਾ ਹੈ, ਸਮਝਣ ਤੋਂ ਬਾਅਦ ਅਗਲੀ ਕਿਰਿਆ ਹੈ ਉਹਨੂੰ ਆਪਣੇ ਜੀਵਨ ਦੇ ਵਿੱਚ ਨਿਭਾਉਣਾ।
ਉਸ ਜੈਸਾ ਬਣਨਾ, ਜੋ ਦੱਸਿਆ ਗਿਆ ਹੈ ਉਹ ਕਿਰਿਆ ਕਰਨੀ। ਪਹਿਲੇ ਪੜ੍ਹ ਲਿਆ, ਫਿਰ ਕਈਆਂ ਨੇ ਉਦਮ ਕੀਤਾ, ਉਹ ਬਹੁਤ ਥੋੜੇ ਹੋ ਗਏ ਵੀ ਜਿਨ੍ਹਾਂ ਨੇ ਉਦਮ ਕੀਤਾ, ਬਾਣੀ ਸਮਝ ਲਈ, ਜਿਵੇਂ ਅਸੀਂ ਵਿਚਾਰ ਕਰ ਲਈ। ਉਸ ਤੋਂ ਅਗਲਾ ਪੜਾਅ ਹੈ ਉਸ ਨੂੰ ਬਾਣੀ ਨੂੰ ਸਮਝ ਕੇ ਆਪਣੇ ਜੀਵਨ ਦੇ ਵਿੱਚ ਧਾਰਨ ਕਰਨਾ, ਉਸ ਜੈਸਾ ਬਣ ਜਾਣਾ, ਦਰਸਾਏ ਮਾਰਗ ਤੇ ਤੁਰ ਪੈਣਾ। ਸੋ ਹੁਣ ਇੱਥੇ ਗੁਰੂ ਸਾਹਿਬ ਦੱਸ ਰਹੇ ਨੇ ਸਾ ਰੁੱਤ ਸੁਹਾਵੀ ਜਿਤ ਤੁਧ ਸਮਾਲੀ। ਹੁਣ ਇੱਕ ਅੰਦਰ ਮਨ ਦੇ ਵਿੱਚ ਕਿਉਰਿਓਸਿਟੀ ਆਣੀ ਚਾਹੀਦੀ ਹੈ, ਗੁਰੂ ਸਾਹਿਬ ਤੁਸੀਂ ਸਾ ਰੁੱਤ ਸੁਹਾਵੀ ਕਿਉਂ ਦੱਸ ਰਹੇ ਹੋ? ਇਸ ਦਾ ਮਤਲਬ ਜਦੋਂ ਅਸੀਂ ਇਹ ਪੁੱਛਦੇ ਹਾਂ, ਆਪਣੇ ਆਪ ਤੋਂ ਪੁੱਛਦੇ ਹਾਂ ਤੇ ਗੁਰੂ ਪਾਤਸ਼ਾਹ ਦੇ ਕੋਲੋਂ ਪੁੱਛ ਲੈਂਦੇ ਹਾਂ ਵੀ ਤੁਸੀਂ ਸਾਨੂੰ ਇਸ ਤਰ੍ਹਾਂ ਕਿਉਂ ਦੱਸ ਰਹੇ ਹੋ ਸਾ ਰੁੱਤ ਸੁਹਾਵੀ। ਹੁਣ ਇਹ ਪੜ੍ਹ ਕੇ ਸਮਝ ਆ ਗਿਆ ਵੀ ਹਾਂਜੀ ਉਹ ਰੁੱਤ ਸੁਹਾਵੀ ਹੈ, ਪਰ ਇਹ ਜਿਗਿਆਸਾ ਅੰਦਰੋਂ ਦੀ ਕਿਵੇਂ ਜਾਗੇ? ਉਹ ਤਾਂ ਹੀ ਜਾਗੇ ਕਿ ਜਦੋਂ ਅਸੀਂ ਗੁਰੂ ਪਾਤਸ਼ਾਹ ਜੀ ਤੋਂ ਕੁਝ ਸਿੱਖਣ ਦੀ ਪ੍ਰਵਿਰਤੀ ਵੱਲ ਜਾਵਾਂਗੇ। ਕਹਿੰਦੇ ਸਾ ਰੁੱਤ ਸੁਹਾਵੀ, ਇਹਦਾ ਮਤਲਬ ਸਾਡੇ ਸਮਾਜ ਨੇ ਜਿਹੜੀ ਕਿ ਸਾਡੇ ਕੋਲ ਇੱਕ ਪੁਰਾਤਨ ਮੱਤ ਸਾਡੇ ਨਾਲ ਚੱਲਦੀ ਆ ਰਹੀ ਹੈ, ਉਹ ਅਲੱਗ-ਅਲੱਗ ਰੁੱਤਾਂ ਦੀ ਇੰਪੋਰਟੈਂਸ ਦੱਸਦੀ ਹੈ ਵੀ ਇਹ ਵਾਲੀ ਰੁੱਤ ਇੰਪੋਰਟੈਂਟ ਹੈ, ਇਹ ਹੁਣ ਇਹ ਵਾਲੇ ਦਿਨ ਚੱਲਦੇ ਨੇ। ਘੁਮਾ ਫਿਰਾ ਕੇ ਮੈਂ ਗੱਲ ਕਰਨਾ ਚਾਹੁੰਦਾ ਵੀ ਉਹ ਕਿਤੇ ਨਾ ਕਿਤੇ ਤੁਹਾਨੂੰ ਕਿਸੇ ਬੰਦਿਸ਼ ਵਿੱਚ ਪਾਉਂਦੇ ਨੇ ਵੀ ਹੁਣ ਜੀ ਆਹ ਵਾਲਾ ਸਮਾਂ ਚੱਲ ਰਿਹਾ, ਇਹ ਵਾਲੇ ਸਮੇਂ ਦੇ ਵਿੱਚ ਤੁਸੀਂ ਆਹ ਕਾਰਜ ਕਰ ਲਓ ਤੇ ਤੁਸੀਂ ਪੁੰਨ ਦੇ ਭਾਗੀ ਬਣੋਗੇ। ਉਹ ਸਾਨੂੰ ਪਾਪ ਤੇ ਪੁੰਨ ਦੇ ਨਾਲ ਜੋੜ ਰਿਹਾ। ਪਰ ਇੱਥੇ ਗੁਰੂ ਸਾਹਿਬ ਉਸ ਸਾਰੀਆਂ ਗੱਲਾਂ ਨੂੰ ਛੋਟਾ ਕਰਕੇ ਸਾਨੂੰ ਵੱਡੇ ਮੈਦਾਨ ਦੇ ਵਿੱਚ ਲਿਆ ਰਹੇ ਨੇ, ਖੁੱਲੇ ਮੈਦਾਨ ਦੇ ਵਿੱਚ ਲਿਆ ਰਹੇ ਨੇ। ਕਹਿੰਦੇ ਸਾ ਰੁੱਤ ਸੁਹਾਵੀ, ਸੁਹਾਵੀ ਦਾ ਮਤਲਬ ਅੱਖਰੀ ਅਰਥ ਹੁੰਦਾ ਹੈ ਚੰਗੇ ਲੱਗਣ ਵਾਲੀ। ਹੁਣ ਕਹਿੰਦੇ ਉਹ ਰੁੱਤ ਚੰਗੀ ਲੱਗਣਗੀ ਇਹ ਕਿਹੜੀ? ਜਿੱਤ ਕਿਹੜੀ? ਜਿਸ ਤੇ ਤੁਧ ਸਮਾਲੀ। ਹੁਣ ਇੱਥੇ ਤੁਧ ਨੂੰ ਆਪਾਂ ਮੈਂ ਬਾਅਦ ਦੇ ਵਿੱਚ ਡਿਫਾਈਨ ਕਰ ਦਾਂਗਾ। ਤੁਧ ਦਾ ਮਤਲਬ ਹਲੇ ਆਪਾਂ ਇਹ ਲੈ ਕੇ ਚੱਲੀਏ ਵੀ ਤੁਧ ਸਮਾਲੀ, ਇੱਥੇ ਇੱਕ ਇਹ ਵੀ ਮਨੌਤ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਇਹ ਵੀ ਚੱਲਦਾ ਵੀ ਇਹ ਤੁਧ ਜਿਹੜਾ ਹੈ ਥਰਡ ਪਰਸਨ ਨੂੰ ਕਿਹਾ ਗਿਆ। ਥਰਡ ਪਰਸਨ ਮਤਲਬ ਅਕਾਲ ਪੁਰਖ, ਏਕੰਕਾਰ, ਰੱਬ, ਭਗਵਾਨ, ਅੱਲਾ, ਗੋਡ, ਜਿਵੇਂ ਮਰਜ਼ੀ ਕਹਿ ਲਓ। ਤੇ ਥੋੜਾ ਜਿਹਾ ਮੈਨੂੰ ਕੋਸ਼ਿਸ਼ ਕਰਾਂਗਾ ਵੀ ਵਿੱਚ ਮੈਂ ਆਪਣਾ ਪੱਖ ਰੱਖ ਪਾਵਾਂ। ਤੁਧ ਸਮਾਲੀ, ਹੁਣ ਸਮਾਲੀ ਦਾ ਮਤਲਬ ਅੱਖਰੀ ਅਰਥ ਹੁੰਦਾ ਵੀ ਸੰਭਾਲ ਲੈਣਾ, ਸੰਭਾਲ ਲੈਣਾ, ਸਮਾ ਜਾਣਾ ਜਾਂ ਉਹਨੂੰ ਉਸ ਤਰੀਕੇ ਨਾਲ ਟੈਕਲ ਕਰ ਲੈਣਾ। ਫਿਰ ਕਹਿੰਦੇ ਨੇ ਸੋ ਕੰਮ ਸੁਹੇਲਾ ਜੋ ਤੇਰੀ ਘਾਲੀ। ਹੁਣ ਉਹ ਕੰਮ ਨੂੰ ਵੀ ਦੱਸਦੇ ਨੇ। ਹੁਣ ਕੰਮ ਵੀ ਕਿਹੜਾ ਸੁਹੇਲਾ ਹੈ? ਸੁਹੇਲਾ ਮਤਲਬ ਚੰਗਾ, ਬਹੁਤ ਵਧੀਆ ਔਰ ਚੱਜ ਦਾ ਕੰਮ, ਜਿਹਨੂੰ ਅਸੀਂ ਕਹਿੰਦੇ ਜਿਹਦੀ ਜਿਹਦੀ ਆਊਟਕਮ ਤੁਹਾਨੂੰ ਬੜੀ ਮਿੱਠੀ ਮਿਲਦੀ ਹੈ, ਉਹ ਕੰਮ ਆਪਾਂ ਕਹਿੰਦੇ ਨਾ ਬੜਾ ਚੰਗਾ ਕੰਮ ਕੀਤਾ ਹੀ, ਉਸ ਸੁਹੇਲੇ ਨੂੰ ਗੱਲ ਕਰ ਰਹੇ ਇੱਥੇ। ਕੰਮ ਸੁਹੇਲਾ, ਹੁਣ ਐਸਾ ਕੰਮ ਐਸਾ ਕੰਮ ਸੁਹੇਲਾ ਹੈ ਕਿਉਂਕਿ ਉਹੀ ਪੁਰਾਤਨ ਮੱਤ ਸਾਡੇ ਤੋਂ ਕਈ ਕਿਰਿਆ ਕਰਮ ਕਰਾਉਂਦੀ ਹੈ, ਕਈ ਕੰਮ ਕਰਵਾਉਂਦੀ ਹੈ, ਜਿਹੜੇ ਜਿਹੜੇ ਅਸੀਂ ਕਹਿੰਦੇ ਵੀ ਆਹ ਕੰਮ ਕਰ ਲਓ ਜੀ ਤੇ ਤੁਹਾਡਾ ਫਲਾਣਾ ਕੰਮ ਠੀਕ ਹੋ ਜਾਏਗਾ, ਇਹ ਵਾਲਾ ਚੀਜ਼ ਧਰਤੀ 'ਚ ਦੱਬ ਆਓ ਤੇ ਤੁਹਾਡਾ ਕੰਮ ਠੀਕ ਹੋ ਜਾਏਗਾ, ਇਹਨੂੰ ਨਾਲੀ 'ਚ ਵਹਾਓ ਤਾਂ ਤੁਹਾਡਾ ਕੰਮ ਠੀਕ ਹੋ ਜਾਏਗਾ, ਮਕਾਨ ਦਾ ਮੂੰਹ ਇੱਧਰ ਕਰ ਲਓ ਤੇ ਠੀਕ ਹੋ ਜਾਏਗਾ, ਚੁੱਲ੍ਹੇ ਦਾ ਮੂੰਹ ਇੱਧਰ ਕਰ ਲਓ ਤੇ ਠੀਕ ਹੋ ਜਾਏਗਾ। ਬੜੀ ਲੰਬੀ ਲਿਸਟ ਹੈ ਸਮਾਜ ਦੇ ਵਿੱਚ। ਸੋ ਇੱਥੇ ਕਹਿ ਰਹੇ ਨੇ ਸਾ ਕੰਮ ਸੁਹੇਲਾ, ਸੋ ਕੰਮ ਸੁਹੇਲਾ, ਮਾਫ ਕਰਨਾ, ਥੋੜ੍ਹਾ ਜਿਹਾ ਧਿਆਨ ਵੀ ਦਿਓ ਜਿੱਥੇ ਕਿਤੇ ਮੈਂ ਗਲਤ ਹੋਣਾ। ਇੱਥੇ ਸੋ ਲਿਖਿਆ ਹੈ, ਸੋ ਕੰਮ ਸੁਹੇਲਾ ਜੋ ਤੇਰੀ ਘਾਲੀ। ਹੁਣ ਉਹ ਕੰਮ ਸੁਹੇਲਾ ਹੈ ਜੋ ਮੈਂ ਤੇਰੇ ਪਿੱਛੇ ਘਾਲਣਾ ਘਾਲਾਂ, ਘਾਲਣਾ ਘਾਲਾਂ ਮਤਲਬ ਉਹ ਕੰਮ ਦੇ ਪਿੱਛੇ ਮੈਂ ਯਤਨਸ਼ੀਲ ਹੋ ਜਾਵਾਂ। ਜੋ ਤੇਰੇ ਘਾਲੀ, ਜੋ ਤੇਰੇ ਵਾਲੇ ਪਾਸੇ, ਤੇਰੀ ਵੱਲ ਪਾਸੇ ਲੈ ਕੇ ਆਵੇ, ਜਿਹੜੀ ਘਾਲਣਾ ਘਾਲਾਂ ਮੈਂ, ਉਹ ਕੰਮ ਸੁਹੇਲਾ ਹੈ। ਫਿਰ ਅੱਗੇ ਕਹਿੰਦੇ ਨੇ ਸੋ ਹਿਰਦਾ ਸੁਹੇਲਾ ਜਿਤ ਹਿਰਦੈ ਤੂੰ ਵੁੱਠਾ ਸਭਨਾ ਕੇ ਦਾਤਾਰਾ ਜੀਓ। ਹੁਣ ਦੇਖੋ ਬਾਣੀ ਨੂੰ ਲਹਿਜੇ ਨਾਲ ਪੜ੍ਹਨ ਦੇ ਵਿੱਚ ਵੀ ਕਈ ਸ਼ਬਦ, ਕਈ ਪੰਕਤੀਆਂ ਮੋਟਾ ਮੋਟਾ ਆਪਣੇ ਆਪ ਹੀ ਸਮਝ ਆਉਂਦੀਆਂ ਨੇ। ਹੁਣ ਉਹ ਕਹਿੰਦੇ ਸੋ ਹਿਰਦਾ ਸੁਹੇਲਾ। ਹੁਣ ਦੁਨੀਆ ਜਦੋਂ ਪਾਤਸ਼ਾਹ ਨੇ ਇਹ ਬਾਣੀ ਰਚੀ ਹੈ ਤੇ ਦੁਨੀਆ ਦੇ ਵਿੱਚ ਸਾਡੀ ਇੱਕ ਪੁਰਾਤਨ ਮੱਤ ਜਿਹੜੀ ਹੈ ਉਹ ਸਾਨੂੰ ਹਿਰਦਾ ਸ਼ੁੱਧ ਕਰਨ ਦੀ ਵਿਧੀਆਂ ਦੱਸਦੀ ਹੈ ਵੀ ਤੁਸੀਂ ਇਕਾਂਤ ਵਿੱਚ ਬੈਠ ਜਾਣਾ ਹੈ, ਜੰਗਲ 'ਚ ਬੈਠ ਜਾਣਾ ਹੈ, ਪਹਾੜ ਦੀ ਟੀਸੀ ਤੇ ਬੈਠ ਜਾਣਾ ਹੈ, ਇਕੱਲੇ ਕਮਰੇ 'ਚ ਬੈਠ ਜਾਣਾ ਹੈ ਤੇ ਤੁਸੀਂ ਇੱਕ ਸ਼ਬਦ ਨੂੰ ਰਟਣਾ ਹੈ ਤੇ ਸਾਹ ਐਵੇਂ ਲੈਣਾ ਹੈ, ਸਾਹ ਉਵੇਂ ਲੈਣਾ ਹੈ ਤੇ ਤੁਹਾਡਾ ਹਿਰਦਾ ਹਿਰਦਾ ਸ਼ੁੱਧ ਹੋ ਜਾਏਗਾ। ਇੱਥੇ ਹਿਰਦੇ ਦਾ ਮਤਲਬ ਹਿਰਦਾ ਹੈ, ਤੁਹਾਡੀ ਮੱਤ ਹੈ, ਤੁਹਾਡੀ ਸੋਚ ਹੈ, ਉਹ ਕਹਿੰਦੇ ਉਹ ਸ਼ੁੱਧ ਹੋ ਜਾਏਗਾ। ਹੁਣ ਇੱਥੇ ਵੀ ਉਹ ਕਹਿੰਦੇ ਨੇ ਸੋ ਹਿਰਦਾ ਸੁਹੇਲਾ, ਉਹ ਹਿਰਦਾ ਸੁਹੇਲਾ ਹੈ ਉਹ ਜੋ ਉਹ ਸੋ ਸੋ ਦਾ ਮਤਲਬ ਉਹ ਹਿਰਦਾ ਸੁਹੇਲਾ ਉੱਥੇ ਹੀ ਸੁਹੇਲਾ ਹੈ ਜਦੋਂ ਜਿੱਥੇ ਪੀਸ ਆਫ ਪੀਸ the environment ਚੱਲ ਰਿਹਾ ਹੈ। ਜਿਤ ਹਿਰਦੇ ਹਿਰਦੈ, ਜਿਸ ਹਿਰਦੇ ਵਿੱਚ, ਜਿਸ ਥਾਟ ਪ੍ਰੋਸੈਸ ਦੇ ਵਿੱਚ ਤੂੰ ਵੁੱਠਾ ਸਭਨਾ ਕੇ ਦਾਤਾਰਾ ਜੀਓ। ਹੁਣ ਇੱਥੇ ਸਭਨਾ ਕੇ ਦਾਤਾਰਾ ਜੀਓ, ਸਾਰਿਆਂ ਦਾ ਦਾਤਾ, ਉਹ ਦਾਤਾਂ ਦੇਣ ਵਾਲਾ ਜੀਓ, ਉਹ ਜਿਹੜਾ ਸਭ ਨੂੰ ਦੇ ਰਿਹਾ ਹੈ। ਹੁਣ ਇੱਥੇ ਵੀ ਮੇਰੇ ਮਨ 'ਚ ਗੱਲ ਆਉਂਦੀ ਹੈ, ਸਭਨਾ ਕੇ ਦਾਤਾਰਾ ਜੀਓ, ਕਿਸੇ ਨੇ ਇੱਕ ਨੇ ਬੰਨਿਆ ਹੋਇਆ ਸੀ ਆਪਣੇ ਕੋਲ ਵੀ ਸਾਨੂੰ ਤਾਂ ਇਹ ਚੀਜ਼ ਸਪੈਸ਼ਲ ਆਈ ਹੈ ਜੀ, ਸਾਡੇ ਵਾਸਤੇ ਆਈ ਹੈ ਜੀ, ਇਹ ਇਹ ਊਂਚ ਨੀਚ ਦਾ ਜਿਹੜੇ ਫਰਕ ਰੱਖਦੇ ਸੀ। ਉੱਥੇ ਵੀ ਇੱਕ ਗੱਲ ਗੁਰੂ ਪਾਤਸ਼ਾਹ ਜੀ ਮੈਨੂੰ ਲੱਗਦਾ ਇਸ਼ਾਰਾ ਕਰ ਰਹੇ ਨੇ। ਉਹ ਕਹਿੰਦੇ ਸਭਨਾ ਕੇ ਦਾਤਾਰਾ ਜੀਓ, ਸਾਰਿਆਂ ਨੂੰ, ਸਭਨਾ ਦਾ ਮਤਲਬ ਸਭ ਨੂੰ ਦਾਤਾਂ ਦੇਣ ਵਾਲਿਆ, ਜਿੱਤੇ ਤੇਰਾ, ਜਿੱਤ ਤੇਰਾ, ਜਿੱਤ ਜਿੱਤ ਹਿਰਦੈ ਤੂੰ ਵੁੱਠਾ, ਜਿੱਥੇ ਤੂੰ ਵੁੱਠਾ ਮਤਲਬ ਤੂੰ ਬੈਠਾ ਹੈ, ਤੂੰ ਤੂੰ ਤੁੱਠਿਆ ਹੋਇਆ ਹੈ, ਤੂੰ ਐਗਜ਼ਿਸਟ ਕਰ ਰਿਹਾ ਜਿਸ ਜਿਸ ਮਨ ਦੇ ਵਿੱਚ, ਜਿਸ ਹਿਰਦੇ ਦੇ ਵਿੱਚ, ਜਿਸ ਥਾਟ ਪ੍ਰੋਸੈਸ ਦੇ ਵਿੱਚ। ਅੱਗੇ ਕਹਿ ਰਹੇ ਨੇ ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਨੌ ਨਿਧ ਤੇਰੇ ਅਖੁੱਟ ਭੰਡਾਰਾ, ਜਿਸ ਤੂੰ ਦੇ ਸੋ ਤ੍ਰਿਪਤ ਅਗਾਵੈ, ਸੋਈ ਭਗਤ ਤੁਮਾਰਾ ਜੀਓ।
ਹੁਣ ਦੇਖੋ ਇੱਥੇ ਵੀ ਜਦੋਂ ਆਪਾਂ ਲਹਿਜੇ ਨਾਲ ਪੜ੍ਹਦੇ ਹਾਂ ਤੇ ਬਾਣੀ ਕਈ ਸਮਝ ਆਉਂਦੀ ਹੈ, ਪਰ ਜਿਹੜੇ ਲੋਕ ਪੰਦਰਾਂ ਵੀਹਾਂ ਮਿੰਟਾਂ 'ਚ ਸਾਰੇ ਸ਼ਬਦ ਮੁਕਾ ਕੇ ਤੇ ਕਹਿੰਦੇ ਨੇ ਸਾਨੂੰ ਸਮਝ ਆ ਗਿਆ, ਥੋੜ੍ਹਾ ਜਿਹਾ ਔਖਾ ਕੰਮ ਹੈ। ਤੇ ਕਈ ਦੁਨੀਆ 'ਚ ਹੋਣਗੇ ਵੀ ਮੁਬਾਰਕ ਦੇ ਪਾਤਰ ਨੇ, ਜਿਹੜੇ ਲਾਈਨ 'ਚ ਪੜ੍ਹ ਕੇ ਹੀ ਸਮਝ ਜਾਂਦੇ ਨੇ ਉਹ ਮੁਬਾਰਕ ਦੇ ਪਾਤਰ ਨੇ, ਸਾਡੇ ਵਰਗੇ ਸਲੋ ਵੀ ਨੇ। ਉਹ ਕਹਿੰਦੇ ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਹੁਣ ਤੂੰ ਸਾਂਝਾ ਹੈ, ਸਾਡਾ ਕਲੈਕਟਿਵ ਹੈ, ਸਾਡੇ ਸਾਰਿਆਂ ਦਾ ਹੈ, ਕਿਉਂਕਿ ਤੂੰ ਦਾਤਾਰਾ ਹੈ, ਸਭ ਨੂੰ ਤੂੰ ਦਾਤ ਦੇਣ ਵਾਲਾ ਤੂੰ ਹੀ ਹੈ। ਸਾਂਝਾ ਸਾਹਿਬ ਹੈ, ਇਕੱਲੇ ਕਿਸੇ ਇੱਕ ਕਮਿਊਨਿਟੀ ਦਾ, ਕਿਸੇ ਇੱਕ ਜਗ੍ਹਾ ਦਾ ਜਾਂ ਕਿਸੇ ਇੱਕ ਖਿੱਤੇ ਦਾ ਜਾਂ ਕਿਸੇ ਇੱਕ ਅਹ, ਖਾਸ ਕਰ ਵਰਣ ਦਾ ਨਹੀਂ ਹੈ, ਤੂੰ ਸਭ ਦਾ ਸਾਹਿਬ ਹੈ। ਤੇ ਬਾਪ ਹਮਾਰਾ, ਹਮਾਰਾ ਬਾਪ ਦਾ ਮਤਲਬ ਇੱਥੇ ਹੋ ਗਿਆ ਉਹ ਤੂੰ ਜਦੋਂ ਸਾਂਝਾ ਹੈ ਨਾ, ਉਹ ਸਾਂਝੀ ਦੀ ਜਗ੍ਹਾ ਤੇ ਉੱਤੇ ਹੀ ਹਮਾਰਾ ਕਹਤਾ ਹੈ। ਫਿਰ ਅੱਗੇ ਕਹਿ ਰਹੇ ਨੇ ਨੌ ਨਿਧ। ਹੁਣ ਉਹੀ ਨੌ ਨਿਧ ਦਾ ਆਪਾਂ ਬੜੀ ਵਾਰੀ ਡਿਸਕ੍ਰਾਈਬ ਕੀਤਾ ਹੈ। ਨੌ ਨਿਧ ਮਤਲਬ ਉਹ ਨਿਧੀ, ਨਿਧੀਆਂ ਜਿਹੜੀਆਂ ਖਜ਼ਾਨਾ ਹੁੰਦਾ ਜਿਹਨੂੰ ਕਹਿੰਦੇ ਆ। ਨੌ, ਨੌ ਦਾ ਮਤਲਬ ਹੁੰਦਾ ਡਿਫਰੈਂਟ, ਅਲੱਗ ਅਲੱਗ ਨੌ, ਵੈਸੇ ਕਾਊਂਟਿੰਗ ਦੇ ਵਿੱਚ ਵੀ ਨੌ ਲੈਂਦੇ ਨੇ, ਤੇ ਆਪਾਂ ਮੈਂ ਇੱਥੇ ਵੈਸੇ ਇਹਦੇ ਕਲੈਕਟਿਵ ਦੀ ਅਰਥ ਕਰ ਰਿਹਾ। ਨੌ ਨਿਧ ਦਾ ਮਤਲਬ ਹੈ ਵੀ ਖਜ਼ਾਨਾ, ਤੇਰੇ ਅਖੁੱਟ ਭੰਡਾਰਾ, ਤੇਰਾ ਅਖੁੱਟ ਭੰਡਾਰਾ, ਐਸੇ ਅਖੁੱਟ ਭੰਡਾਰ ਨੇ ਤੇਰੇ ਜਿੱਥੇ ਨੌ ਨਿਧੀਆਂ ਭਰੀਆਂ ਪਈਆਂ ਨੇ, ਜਿੱਥੇ ਖਤਮ ਨਾ ਹੋ, ਨਾ ਹੋਣ ਵਾਲੀ, ਨਾ ਖਤਮ ਹੋਣ ਵਾਲਾ ਭੰਡਾਰ ਹੈ ਤੇਰਾ। ਫਿਰ ਕਹਿੰਦੇ ਨੇ ਜਿਸ ਤੂੰ ਦੇ ਸੋ ਤ੍ਰਿਪਤ ਅਗਾਵੈ, ਸੋਈ ਭਗਤ ਤੁਮਾਰਾ ਜੀਉ। ਹੁਣ ਇੱਥੇ ਟਵਿਸਟ ਆ ਰਿਹਾ, ਕਹਿੰਦੇ ਜਿਸ ਤੂੰ ਦੇ, ਜਿਸ ਨੂੰ ਤੂੰ ਦਿੰਦਾ ਹੈ, ਸੋ ਤ੍ਰਿਪਤ ਅਗਾਵੈ। ਹੁਣ ਜਿਸ ਨੂੰ ਤੂੰ ਐਸਾ, ਅਹ, ਐਸਾ ਬਾਪ ਹੈ ਜਿਸ ਨੂੰ ਤੂੰ ਆਪਣੇ ਅਖੁੱਟ ਭੰਡਾਰੇ ਦੇ ਵਿੱਚੋਂ ਨੌ ਨਿਧੀ ਦੇ ਰਿਹਾ ਹੈ, ਉਹ ਤ੍ਰਿਪਤ ਅਗਾ ਜਾਂਦਾ, ਉਹਦੀ ਜਿਹੜੀ ਤ੍ਰਿਸ਼ਨਾ ਹੈ ਤ੍ਰਿਪਤੀ ਹੋ ਜਾਂਦੀ ਹੈ। ਜਿਵੇਂ ਆਪਾਂ ਕਹਿੰਦੇ ਹਾਂ ਬਹੁਤ ਪਿਆਸ ਲੱਗੀ ਹੈ ਤੇ ਦੋ ਘੁੱਟ ਕਿਸੇ ਨੇ ਪਿਲਾ ਤੇ ਨਾ ਤੇ ਬੰਦਾ ਕਹਿੰਦਾ ਵੀ ਤ੍ਰਿਪਤੀ ਹੋ ਗਈ, ਆਨੰਦ ਆ ਗਿਆ। ਹੁਣ ਉਹ ਕਹਿੰਦੇ ਨੇ ਉਹ ਅਗਾਵੈ ਸੋਈ, ਜਿਸ ਦੀ ਤ੍ਰਿਪਤ ਹੋ ਗਈ ਸੋਈ ਭਗਤ ਤੁਮਾਰਾ ਜੀਓ। ਹੁਣ ਇੱਥੇ ਕਹਿ ਰਹੇ ਨੇ ਉਹ ਭਗਤ ਹੈ ਤੇਰਾ, ਅਸਲੀ ਭਗਤ ਉਹ ਹੈ ਜਿਹਦੀ ਤ੍ਰਿਪਤੀ ਖਤਮ ਹੋ ਗਈ, ਜਿਹਦੀ ਤ੍ਰਿਪਤੀ ਸ਼ਾਂਤ ਹੋ ਗਈ, ਜਿਹੜਾ ਤ੍ਰਿਪਤ ਹੋ ਗਿਆ, ਜਿਹਦੀ ਹੁਣ ਭਟਕਣਾ ਨਹੀਂ ਰਹੀ। ਪਰ ਇੱਥੇ ਇੱਕ ਟਵਿਸਟ ਹੈ, ਕਹਿੰਦੇ ਜਿਸ ਤੂੰ ਦੇ, ਇਹਨੂੰ ਮੈਂ ਇਸ ਤਰ੍ਹਾਂ ਸਮਝਦਾ, ਜਿਸ ਤੂੰ ਦੇ ਦਾ ਮਤਲਬ ਕੀ ਹੈ ਵੀ ਨਾਲੇ ਉੱਪਰ ਕਹਿ ਰਹੇ ਨੇ ਤੂੰ ਸਾਰਿਆਂ ਦਾ ਸਾਂਝਾ ਬਾਪ ਹੈ, ਪਰ ਇੱਥੇ ਕਹਿ ਰਹੇ ਨੇ ਜਿਸ ਤੂੰ ਦੇ ਦਾ ਮੈਨੂੰ ਇੰਪੋਰਟੈਂਸ ਲੱਗਦੀ ਹੈ ਵੀ ਸਮਾਜ ਦੇ ਲੋਕ ਜਦੋਂ ਕਹਿੰਦੇ ਨਾ ਵੀ ਇਹ ਤਾਂ ਸਾਡਾ ਰੱਬ ਹੈ ਜੀ, ਸਾਡਾ ਗੋਡ ਹੈ, ਸਾਡਾ ਖੁਦਾ ਹੈ, ਸਾਡਾ ਅੱਲਾ ਹੈ, ਸਾਡਾ ਰੱਬ ਹੈ, ਸਾਡਾ ਭਗਵਾਨ ਹੈ, ਇਹ ਸਾਨੂੰ ਪਹਿਲਾਂ ਦੇਗਾ ਕਿਉਂਕਿ ਅਸੀਂ ਸਰਵੋਤਮ ਹਾਂ।
ਤੇ ਅਸੀਂ ਕਿਸੇ ਨੂੰ ਦਿਆਂਗੇ ਕਿਉਂਕਿ ਅਸੀਂ ਉਸ ਰੱਬ ਦੇ ਪੁੱਤਰ ਹਾਂ, ਅਸੀਂ ਉਸ ਰੱਬ ਦੇ ਬੱਚੇ ਹਾਂ। ਅਸੀਂ ਕਿਸੇ ਨੂੰ ਦਿਆਂਗੇ ਤਾਂ ਕਿਸੇ ਨੂੰ ਮਿਲੇਗਾ। ਤੇ ਫਿਰ ਉਹ ਵੀ ਸਪੈਸ਼ਲ ਵਿਧੀ ਵਿਧਾਨ ਤੇ ਸੋ ਔਨ, ਬੜੀ ਲੰਬੀ ਲਾਈਨ ਹੈ, ਮੈਂ ਲੰਬੀ ਲਿਸਟ ਨੂੰ ਜ਼ਿਆਦਾ ਨਹੀਂ ਕਰਦਾ, ਇੱਕ ਇਸ਼ਾਰਾ ਦਿੱਤਾ। ਪਰ ਇੱਥੇ ਮੇਰੇ ਗੁਰੂ ਪਾਤਸ਼ਾਹ ਕਹਿੰਦੇ ਨੇ ਤੂੰ ਸਾਂਝਾ ਸਾਹਿਬ ਹੈ, ਸਾਡਾ ਬਾਪ ਹੈ, ਤੇ ਤੇਰੇ ਭੰਡਾਰੇ ਖੁੱਲੇ ਨੇ। ਹੁਣ ਇਹ ਉਸ ਬਿਰਤੀ ਨੂੰ ਦੱਸ ਰਹੇ ਨੇ ਵੀ ਤੇਰੇ ਦਿੱਤੇ ਕੁਛ ਨਹੀਂ, ਉਹ ਜਿਹਨੂੰ ਦੇਗਾ ਉਹ ਦੇਗਾ ਹੀ ਦੇਗਾ, ਉਹਦੀ ਅਗਾਏ ਜਿਹੜੀ ਹੈ ਤ੍ਰਿਪਤ ਹੋ ਜਾਏਗੀ, ਤੇਰੀ ਤ੍ਰਿਪਤੀ ਹੈ ਉਹ ਹੋ ਜਾਏਗੀ। ਇੱਥੇ ਥੋੜਾ ਜਿਹਾ ਇੱਕ ਟਵਿਸਟ ਮੈਨੂੰ ਲੱਗਦਾ, ਇੱਥੇ ਮੈਨੂੰ ਜਿਵੇਂ ਆਪਾਂ PUNJABI ਚ ਕਹਿੰਦੇ ਨਾ, ਕਹਿਣਾ ਨੂੰਹ ਨੂੰ ਸੁਣਾਉਣਾ ਨੂੰਹ ਨੂੰ, ਉਸ ਕੈਟਾਗਰੀ ਦੇ ਵਿੱਚ ਇੱਥੇ ਜਿਸ ਤੂੰ ਦੇ, ਕਿਉਂਕਿ ਤੂੰ ਨੂੰ ਆਪਾਂ ਡਿਫਾਈਨ ਕਰ ਸਕਦੇ ਹਾਂ ਸਟਾਰਟਿੰਗ ਦੇ ਮੰਗਲਾ ਚਰਨ ਦੇ ਵਿੱਚ, ਉਹ ਅਜੂਨੀ ਹੈ, ਉਹ ਸੈਂਪੂ ਹੈ, ਫਿਰ ਅੱਗੇ ਹੋਰ ਬਾਣੀ ਦੇ ਵਿੱਚ ਆਂਦਾ ਉਹਦਾ ਨਾ ਰੂਪ ਹੈ, ਨਾ ਰੰਗ ਹੈ, ਨਾ ਰੇਖ ਹੈ। ਤੇ ਫਿਰ ਉਹ ਤੂੰ ਸਾਹਮਣੇ ਤਾਂ ਕੋਈ ਕੁਛ ਕੋਈ ਆਕਾਰ ਖੜਾ ਨਹੀਂ ਹੈ, ਕਿਉਂਕਿ ਆਕਾਰ ਦੇ ਰਹਿਤ ਹੈ। ਤੇ ਇੱਥੇ ਫਿਰ ਸਿੱਧੀ ਉਹੀ ਆਉਂਦੀ ਹੈ ਵੀ ਤੂੰ ਜੀ ਸਭ ਨੂੰ ਦੇਣ ਵਾਲਾ ਤੂੰ ਦਾਤਾਰਾ ਹੈ। ਸੋ ਉਹ ਭਗਤ ਹੈ ਅਸਲੀ ਜਿਹਦੇ ਤੇਰੀ ਅਗਾਹ ਹੋ ਜਾਏ, ਜਿਹੜਾ ਤੇਰਾ ਤ੍ਰਿਪਤੀ ਅਗਾਹ ਹੋ ਜਾਏ, ਅਸਲੀ ਭਗਤ ਉਹ ਹੈ। ਸਾਡੇ ਵੈਸੇ ਜਿਹੜੇ ਸਿਰਫ ਰੱਟੇ ਲਾਉਣ ਵਾਲੇ ਤੇ ਹੋਰ ਅਹ, ਭੁੱਖਣ ਮੱਲਣ ਵਾਲੇ ਜਾਂ ਹੋਰ ਕਈ ਅਥਾਹ ਕਿਰਿਆ ਕਰਨ ਵਾਲੇ, ਉਹ ਦਿਖਾਵੇ ਦੇ ਵਿੱਚ ਭਗਤ ਹੋ ਸਕਦੇ ਨੇ ਦੁਨੀਆ ਨੂੰ ਦਿਖਾਉਣ ਵਾਸਤੇ, ਪਰ ਜਿਹਦੀ ਤ੍ਰਿਪਤੀ ਅੰਦਰੋਂ ਦੀ ਸ਼ਾਂਤ ਹੋ ਗਈ ਉਹ ਭਗਤ ਹੈ ਤੇਰਾ। ਅੱਗੇ ਕਹਿ ਰਹੇ ਨੇ ਸਭ ਕੋ ਆਸੈ ਤੇਰੀ ਬੈਠਾ, ਘਟ ਘਟ ਅੰਤਰ ਤੂੰ ਹੈ ਵੁਠਾ। ਸਭੈ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦੀਸੈ ਬਾਹਰਾ ਜੀਓ। ਹੁਣ ਇੱਥੇ ਫਿਰ ਉਸੀ ਗੱਲ ਨੂੰ ਇੱਕ ਹੋਰ ਨਵੇਂ ਐਂਗਲ ਤੋਂ ਦੱਸ ਰਹੇ ਨੇ, ਸਭ ਕੋ ਆਸੈ, ਸਾਡੇ ਵਾਸਤੇ ਸਭ ਕੋ ਨੂੰ ਇੰਪੋਰਟੈਂਸ ਦੇਣੀ ਹੈ। ਸਭ ਕੋ ਮਤਲਬ ਸਾਰਾ ਕੁਛ ਜੋ ਤੁਹਾਨੂੰ ਦਿਖ ਰਿਹਾ ਹੈ, ਜੀਵ ਤੁਹਾਨੂੰ ਦਿਖ ਰਿਹਾ ਹੈ, ਸਭ ਕੋ, ਹਰ ਕਿਸੇ ਨੂੰ ਤੇਰੀ ਹੀ ਝਾਕ ਹੈ, ਤੇਰੀ ਆਸ ਤੇ ਹੀ ਬੈਠਾ ਹੈ। ਆਪਾਂ ਕਿਸੇ ਨੂੰ ਕਹਿੰਦੇ ਨਾ, ਉਹ ਤੂੰ ਸਮੇਂ ਟਾਈਮ ਤੇ ਆ ਜੀ ਭਾਈ ਸਾਹਿਬ, ਮੈਂ ਤੇਰੀ ਆਸ ਤੇ ਹੀ ਬੈਠਾ ਰਿਹਾ, ਤੇਰੀ ਉਮੀਦ ਤੇ ਬੈਠਾ ਰਿਹਾ ਵੀ ਤੂੰ ਆਏਂਗਾ ਤੇ ਮੈਨੂੰ ਖਾਣਾ ਦੇਂਗਾ। ਇੱਥੇ ਗੁਰੂ ਪਾਤਸ਼ਾਹ ਕਹਿੰਦੇ ਨੇ ਸਭ ਕੋ ਆਸੈ ਤੇਰੀ ਬੈਠਾ, ਤੇਰੀ ਆਸ ਦੇ ਵਿੱਚ। ਹੁਣ ਇੱਥੇ ਫਿਰ ਉਹੀ ਤੇਰੀ ਜੋ ਮੈਂ ਪਹਿਲਾਂ ਕਿਹਾ ਵੀ ਇਹ ਸੁਣਾ ਰਹੇ ਨੇ ਸਾਨੂੰ, ਕਿਉਂਕਿ ਇੱਕ ਪ੍ਰਵਿਰਤੀ ਨੂੰ, ਮਾਨਸਿਕ ਪ੍ਰਵਿਰਤੀ ਜਿਹੜੀ ਪੁਰਾਣੀ ਪ੍ਰਵਿਰਤੀ ਹੈ, ਉਹ ਸਾਨੂੰ ਡਾਇਰੈਕਸ਼ਨ ਦਿੰਦੀ। ਜਿਵੇਂ ਮੈਂ ਪਹਿਲਾਂ ਕਿਹਾ ਵੀ ਅਸੀਂ ਸਾਡੇ ਕੋਲ ਆਏਗਾ ਫਿਰ ਅਸੀਂ ਤੁਹਾਨੂੰ ਦਿਆਂਗੇ। ਇਸ ਮੈਂ ਬਹੁਤ ਜ਼ਿਆਦਾ ਇਹਦਾ ਵਿਸਥਾਰ ਨਹੀਂ ਕਰ ਰਿਹਾ, ਕਿਉਂਕਿ ਜਿਹੜੇ ਵੀ ਅਸੀਂ ਜੁੜੇ ਹਾਂ ਤੇ ਖਾਸ ਕਰ ਜਿਹੜੇ ਸੁਣਨਗੇ ਉਹਨਾਂ ਨੂੰ ਇਸ ਗੱਲ ਦੀ ਸਮਝ ਆ ਚੁੱਕੀ, ਬਹੁਤ ਲੰਬੀ ਲਿਸਟ ਹੈ, ਵਿੱਚ ਮੈਂ ਉੱਪਰ ਪਹਿਲੇ ਬੋਲ ਵੀ ਦਿੱਤਾ। ਤੇ ਇੱਥੇ ਕਹਿੰਦੇ ਨੇ ਤੇਰੀ ਆਸ ਤੇ ਹੀ ਸਾਰੀ ਦੁਨੀਆ ਬੈਠੀ ਹੈ, ਸਾਰਾ ਜੀਵ ਜੰਤੂ, ਸਾਰਾ ਬ੍ਰਹਮੰਡ ਤੇਰੀ ਆਸ ਤੇ ਹੀ ਬੈਠਾ। ਫਿਰ ਕਹਿੰਦੇ ਘਟ ਘਟ ਅੰਤਰ ਤੂੰ ਹੈ ਬੂਠਾ। ਹੁਣ ਇੱਥੇ ਫੇਰ ਸੁਣਾ ਰਹੇ ਨੇ, ਸਾਨੂੰ ਦੱਸ ਰਹੇ ਨੇ ਘਟ ਘਟ ਹਰ ਕਿਸੇ ਦੇ ਅੰਦਰ ਅੰਤਰ ਤੂੰ ਹੈ ਬੂਠਾ। ਤੂੰ ਹੈ ਮਤਲਬ ਤੂੰ ਹੀ, ਜਿਸ ਦੇ ਅਖੁੱਟ ਭੰਡਾਰ ਨੇ।
ਫਿਰ ਕਹਿੰਦੇ ਸਭੈ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦੀਸੈ ਬਾਹਰਾ ਜੀਉ। ਹੁਣ ਇੱਥੇ ਤੂੰ ਕਿਸੇ ਨਾ ਦੀਸੇ ਦੇ ਪਿੱਛੇ ਥੋੜਾ ਜਿਹਾ ਮੈਨੂੰ ਇੱਥੇ ਮੈਂ ਟੈਂਸ ਥੋੜਾ ਜਿਹਾ ਚੇਂਜ ਕਰਾਂਗਾ। ਕਹਿੰਦੇ ਸਭੇ ਸਾਂਝੀਵਾਲ ਸਦਾਇਨ, ਸਾਂਝੀਵਾਲ ਹੁੰਦੀ ਹੈ ਕਲੈਕਟਿਵਲੀ ਵਰਤੀ ਹੋਈ ਆਈਡੀਓਲੋਜੀ, ਸਾਂਝੀਵਾਲ ਇੱਕ ਦੂਜੇ ਦੇ ਨਾਲ ਰਲ ਮਿਲ ਕੇ ਚੱਲ ਚੱਲਣ ਵਾਲੀ, ਸਭੇ ਸਾਂਝੀਵਾਲ ਸਦਾਇਨ। ਹੁਣ ਇੱਥੋਂ ਦੀ ਇੱਕ ਆਈਡੀਆ ਤਾਂ ਮੈਨੂੰ ਹੁਣ ਪੜ੍ਹਦੇ ਪੜ੍ਹਦੇ ਆ ਰਿਹਾ ਵੀ ਸਮਾਜ ਕਹਿ ਤਾਂ ਰਿਹਾ ਵੀ ਸਾਰਾ ਕੁਝ ਇਕੱਠਾ ਹੀ ਹੈ ਜੀ, ਸਭ ਇਕੱਠਾ ਹੀ ਹੈ। ਸਦਾਇਨ ਸਦਾਂਦੇ ਨੇ ਜਾਂ ਸਦਾਂਦੇ ਨੇ ਮਤਲਬ ਕਹਾਏ ਜਾਂਦੇ ਹਨ। ਤੂੰ ਕਿਸੇ ਨਾ ਦਿਸੇ ਬਾਹਰ ਆ ਜੀਓ, ਤੂੰ ਦਾ ਮਤਲਬ ਇੱਥੇ ਮੈਨੂੰ ਲੱਗ ਰਿਹਾ ਤੈਨੂੰ ਕਹਿ ਰਹੇ ਨੇ, ਤੈਨੂੰ ਕੋਈ ਵੀ ਬਾਹਰ ਨਹੀਂ ਦਿਖਦਾ, ਸਭ ਤੇਰੀ ਰਜ਼ਾ ਦੇ ਵਿੱਚ ਹੀ ਨੇ, ਸਭ ਤੇਰੇ ਡਿਜ਼ਾਈਨ ਦੇ ਵਿੱਚ ਨੇ, ਕੋਈ ਬਾਹਰ ਨਹੀਂ ਹੈ। ਮੈਨੂੰ ਇਸ ਤਰ੍ਹਾਂ ਲੱਗਿਆ ਆਮ ਤੌਰ ਤੇ ਇਹਨੂੰ ਤੂੰ ਕਹਿੰਦੇ ਨੇ ਵੀ ਤੈਨੂੰ ਕੋਈ ਵੀ ਬਾਹਰ ਨਹੀਂ ਦਿਖਦਾ, ਤੈਨੂੰ ਸਾਰੇ ਅੰਦਰ ਦਿਖਦੇ ਨੇ। ਇੱਥੇ ਥੋੜਾ ਜਿਹਾ ਮੈਂ ਫਰਕ ਪਾਇਆ, ਬਾਕੀ ਜੇ ਕਿਸੇ ਨੇ ਕੋਈ ਕੁਐਸਚਨ ਕਰਨਾ ਹੈ ਬਾਅਦ ਵਿੱਚ ਆਪਾਂ ਜ਼ਰੂਰ ਕਰ ਲਾਂਗੇ। ਤਾਂ ਕਹਿੰਦੇ ਤੂੰ ਆਪੇ ਗੁਰਮੁਖ ਮੁਕਤ ਕਰਾਏ, ਤੂੰ ਆਪੇ ਮਨਮੁਖ ਪਵਾਏ। ਹੁਣ ਇੱਥੇ ਫਿਰ ਤੂੰ ਦੇ ਵਿੱਚ ਜਿਹੜਾ ਉਸ ਪੰਡਤ ਨੂੰ, ਚਲਾਕ ਪੰਡਤ ਨੂੰ, ਧਰਮੀ ਆਗੂ ਨੂੰ ਜਿੰਨੇ ਕੁਛ ਡਿਫਰੈਂਸ਼ੀਏਟ ਕੀਤਾ ਹੋਇਆ ਸੀਗਾ, ਜਦ ਤੱਕ ਤੂੰ ਮੇਰੇ ਕੋਲੋਂ ਗਿਆਨ ਨਹੀਂ ਲੈਂਦਾ, ਤੂੰ ਤੂੰ ਮੇਰੇ ਕੋਲੋਂ ਮੁਕਤੀ ਨਹੀਂ ਕਰਾਂਦਾ, ਤੂੰ ਮੇਰੇ ਕੋਲ ਗਿਆਨ ਨਹੀਂ ਲੈਂਦਾ, ਤੇਰੀ ਮੁਕਤੀ ਨਹੀਂ ਹੋਣੀ। ਤੇਰੀ ਮੁਕਤੀ ਤਾਂ ਮੈਂ ਹੀ ਕਰਾਵਾਂਗਾ, ਤੇਰੇ ਪਿ- ਪਿੱਤਰਾਂ ਦੀ ਵੀ ਮੁਕਤੀ ਮੈਂ ਹੀ ਕਰਾਵਾਂਗਾ, ਤੇਰੇ ਤੇਰਾ ਵੀ ਜੀਂਦੇ ਜੀ ਭਲਾ ਮੈਂ ਹੀ ਕਰਾਂਗਾ, ਤੇਰਾ ਚੰਦਰਮਾ ਠੀਕ ਕਰਾਂਗਾ, ਤੇਰਾ ਸੂਰਜ ਠੀਕ ਕਰਾਂਗਾ। ਇੱਥੇ ਫਿਰ ਉਹ ਕਹਿੰਦੇ ਨੇ ਤੇਰੀ ਜਿਹੜੀ ਮੁਕਤੀ ਹੈ ਨਾ, ਉਹ ਇੱਕ ਪੁਰਾਤਨ ਮਤ ਜਿਹੜੀ ਸਾਡੇ ਤੇ ਹਾਵੀ ਹੈ। ਇੱਥੇ ਕਹਿ ਰਹੇ ਨੇ ਤੂੰ ਆਪੇ ਗੁਰਮੁਖ ਮੁਕਤ ਕਰਾਏ। ਹੁਣ ਤੂੰ ਆਪੇ ਦਾ ਮਤਲਬ ਹੁੰਦਾ ਜਿਹੜਾ ਗੁਰੂ ਵੱਲ ਮੁਖ ਕਰ ਲਿਆ ਜਿਸਨੇ, ਜਿਸਨੇ ਗੁਰੂ ਗੁਰ ਵੱਲ, ਗੁਰ ਦਾ ਮਤਲਬ ਹੁੰਦਾ ਗੁਰੂ ਤੋਂ ਮਿਲਿਆ ਹੋਇਆ ਗੁਣ, ਗੁਰੂ ਤੋਂ ਮਿਲੀ ਹੋਈ ਵਿਜ਼ਡਮ, ਗੁਰੂ ਤੋਂ ਮਿਲਿਆ ਹੋਈ ਵਾਈਜ਼ਨੈਸ, ਮੈਂ ਜੋ ਗੁਰੂ ਤੋਂ ਧਾਰਨ ਕੀਤੀ, ਉਹ ਕਹਿੰਦੇ ਉਹੀ ਜਿਹੜੇ ਗੁਰਮੁਖ ਨੇ ਆਪੇ ਹੀ ਫਿਰ ਉਹ ਮੁਕਤ ਹੋ ਜਾਂਦੇ ਨੇ। ਕਰਾਏ, ਹੁਣ ਉੱਥੇ ਮੁਕਤ ਕਰਾਏ ਦਾ ਮਤਲਬ ਹੈ ਵੀ ਜਿਹੜਾ ਗੁਰਮੁਖ ਹੋ ਗਿਆ ਉਹ ਮੁਕਤ ਹੋ ਜਾਏਗਾ ਜਿਹਨੇ ਗੁਰੂ ਵੱਲ ਮੁਖ ਕਰ ਲਿਆ। ਪਰ ਇੱਥੇ ਟਵਿਸਟ ਹੈਗਾ ਤੂੰ ਆਪੇ। ਹੁਣ ਇੱਥੇ ਤੂੰ ਆਪੇ ਦਾ ਮਤਲਬ ਹੈ ਵੀ ਉਸ ਮੇਰੇ ਸਮਝ ਦੇ ਹਿਸਾਬ ਦੇ ਨਾਲ ਉਸ ਪ੍ਰਵਿਰਤੀ ਨੂੰ ਐਡਰੈਸ ਕਰਦੇ ਨੇ, ਉਸ ਧਰਮ ਦੇ ਠੇਕੇਦਾਰ ਨੂੰ ਇਸ਼ਟ ਕਰਦੇ ਨੇ ਵੀ ਤੇਰੇ ਕੀਤਿਆਂ ਕੁਝ ਨਹੀਂ ਹੋਣਾ, ਉਸੀ ਦੇ ਕੀਤਿਆਂ ਕੁਝ ਹੋਣਾ। ਫਿਰ ਇਸੀ ਚੀਜ਼ ਨੂੰ ਮਨਮੁਖ ਦੇ ਬਾਰੇ ਦੱਸਤਾ, ਮਨਮੁਖ ਜਨਮ ਪਵਾਹੇ, ਉਹ ਮਨਮੁਖ ਐਸਾ ਹੈਗਾ ਉਹ ਜਨਮਾਂ ਦੇ ਚੱਕਰਾਂ 'ਚ ਹੀ ਫਸਿਆ ਹੋਇਆ, ਭਵ ਰਿਹਾ, ਉੱਥੇ ਹੀ ਗਲਤਾਨ ਹੋ ਰਿਹਾ, ਉੱਥੇ ਹੀ ਪਰੇਸ਼ਾਨ ਹੋ ਰਿਹਾ, ਉਹਦੀ ਮੁਕਤੀ ਨਹੀਂ ਹੋ ਰਹੀ, ਉਹਦਾ ਜਿਹੜਾ ਅਗਾਏ ਕਰਨਾ ਸੀਗਾ, ਤ੍ਰਿਪਤ ਹੋਣਾ ਸੀਗਾ, ਉਹ ਨਹੀਂ ਹੋ ਪਾ ਰਿਹਾ। ਉਹ ਕਹਿੰਦੇ ਤੂੰ ਹੈ, ਤੂੰ ਹੀ ਜ਼ਿੰਮੇਵਾਰ ਹੈ, ਸਾਰੀ ਜ਼ਿੰਮੇਵਾਰੀ ਉਸ ਪੰਡਤ ਦੇ, ਚਲਾਕ ਪੰਡਤ ਦੇ ਖੜੇ ਕੀਤੇ ਹੋਏ ਰੱਬ ਭਗਵਾਨ ਨੂੰ ਦੇਤੀ ਵੀ ਤੇਰੇ ਨਾਲ ਕੁਛ ਨਹੀਂ, ਉਹਦੇ ਨਾਲ ਲੈਣ ਦੇਣਾ ਹੈ। ਫਿਰ ਕਹਿੰਦੇ ਨੇ ਨਾਨਕ ਦਾਸ ਤੇਰੇ ਬਲਿਹਾਰੇ ਸਭ ਤੇਰਾ ਖੇਲ ਦਸਾਹਰਾ ਜੀਓ। ਹੁਣ ਇੱਥੇ ਆ ਕੇ ਨਿਊਟਰਲ ਗੱਲ ਕਰਕੇ ਇੱਕ ਹਾਈ ਲੈਵਲ ਦੀ ਗੱਲ ਸਾਰਿਆਂ ਨੂੰ ਵਿੱਚੋਂ ਦੀ ਛੋਟਾ ਕਰਤਾ, ਜਿੰਨੀਆਂ ਮਨੌਤਾਂ ਚੱਲ ਰਹੀਆਂ ਸੀਗੀਆਂ ਸਮਾਜ ਦੇ ਵਿੱਚ ਸਾਰਿਆਂ ਨੂੰ ਕੱਟ ਦਿੱਤਾ। ਕਹਿੰਦੇ ਤੂੰ, ਨਾਨਕ ਜੀ ਕਹਿੰਦੇ ਨੇ ਮੈਂ ਐਸਾ ਦਾਸ ਹਾਂ ਤੇਰੇ ਬਲਿਹਾਰੇ, ਜਿਹੜਾ ਮੈਂ ਤੇਰੇ ਅੱਗੇ ਆਪਣਾ ਬਲ ਹਾਰ ਜਾਂਦਾ, ਆਪਣੇ ਬੌਧਿਕ ਬਲ ਨੂੰ ਮੈਂ ਖਤਮ ਕਰ ਦਿੰਦਾ, ਮੈਂ ਉਹ ਚਲਾਕੀਆਂ, ਉਹ ਚੁਸਤੀਆਂ, ਉਹ ਕੀ ਕਹਿੰਦੇ ਨੇ ਚਤੁਰਾਈਆਂ ਮੈਂ ਛੋੜ ਦਿੱਤੀਆਂ, ਸਭ ਮੈਂ ਛੋੜ ਦਿੱਤੀਆਂ। ਸਭ ਤੇਰਾ ਖੇਲ, ਸਭ ਤੇਰਾ ਹੀ ਖੇਲ ਹੈ। ਜੋ ਵੀ ਊਂਚ ਨੀਚ ਸਮਾਜ ਦੇ ਵਿੱਚ ਹੋ ਰਹੀ ਹੈ, ਜੋ ਵੀ ਸਮਾਜ ਦੇ ਵਿੱਚ ਚੱਲ ਰਿਹਾ, ਉਹ ਸਭ ਤੇਰਾ ਖੇਲ ਹੈ। ਇਹ ਤੇਰਾ ਖੇਲ ਫੇਰ ਧਿਆਨ ਰੱਖਣਾ, ਉਹਦਾ ਨਾ ਰੂਪ ਹੈ, ਨਾ ਰੰਗ ਹੈ, ਨਾ ਰੇਖ ਹੈ, ਉਹ ਕਿਸੇ ਮੂਰਤੀ 'ਚ ਨਹੀਂ ਆਉਂਦਾ। ਪਰ ਇੱਥੇ ਤੇਰਾ ਤੇਰਾ ਤੂੰ ਬਾਰ-ਬਾਰ ਕਹਿ ਰਹੇ ਨੇ, ਸਾਰੀ ਬਾਣੀ 'ਚ ਇਸ ਤਰ੍ਹਾਂ ਕਹਿੰਦੇ ਨੇ, ਤੇ ਇਸੀ ਕਰਕੇ ਕਹਿੰਦੇ ਨੇ ਕਿਉਂਕਿ ਸਮਾਜ ਨੇ ਇੱਕ ਉਹ ਖੜਾ ਕੀਤਾ ਹੋਇਆ ਸੀਗਾ, ਪਰ ਉਹ ਕਹਿੰਦੇ ਸੀ ਉਹ ਮੇਰੇ ਵੱਲ ਹੈ, ਮੇਰੇ ਥਰੂ ਹੀ ਤੈਨੂੰ ਸਭ ਕੁਝ ਮਿਲਣਾ। ਪਰ ਇੱਥੇ ਕਹਿ ਰਹੇ ਨੇ ਤੇਰਾ ਖੇਲ ਦਸਾਹਰਾ ਜੀਓ। ਇੱਥੇ ਕਹਿ ਰਹੇ ਨੇ ਵੀ ਸਾਰਾ ਜਿਹੜਾ ਮੈਨੂੰ ਤਾਂ ਤੇਰਾ ਹੀ ਖੇਲ ਨਜ਼ਰ ਆ ਰਿਹਾ ਹੈ। ਸੋ ਮੇਰੇ ਵੱਲੋਂ ਇੰਨਾ ਹੀ ਜੀ। ਜੇ ਕਿਸੇ ਕੋਈ ਗੱਲ ਸਮਝ ਨਹੀਂ ਆਈ ਜਾਂ ਕੋਈ ਗੱਲ ਕੁਐਸਚਨ ਕਰਨਾ ਹੈ ਤਾਂ ਮੈਂ ਪੁੱਛ ਸਕਦੇ ਨੇ। ਰੂਬੀ ਭੈਣ ਜੀ, thank you, ਤੁਸੀਂ ਐਪਰੀਸ਼ੀਏਟ ਕਰ ਰਹੇ ਹੋ, thank you very much ਜੀ। ਕਿਸੇ ਹੋਰ ਦਾ ਕੋਈ ਕੁਐਸਚਨ ਜਾਂ ਸਵਾਲ? ਅਮਰਜੋਤ ਭੈਣ ਜੀ ਨੇ ਵੀ।
ਅਮਨਜੋਤ ਭੈਣ ਜੀ, ਹਮ thank you ਭੈਣ ਜੀ।
Thank you ਭੈਣ ਜੀ।
ਕੋਈ ਹੈਂਡ ਰੇਜ਼ ਨਹੀਂ ਆ ਰਿਹਾ ਵੀਰ ਜੀ।
ਅੱਛਾ ਜੀ, ਹਾਂਜੀ,
ਜੀ।
ਠੀਕ ਹੈ ਜੀ। ਫਿਰ ਰਿਕਾਰਡਿੰਗ ਇੱਥੇ ਰੋਕ ਦੇਣਾ ਮੈਂ, ਫਿਰ ਥੋੜਾ ਟਾਈਮ ਖੁੱਲ੍ਹਾ ਵੀ ਲੈ ਲਾਂਗੇ ਜੇ ਕਿਸੇ ਨੇ ਕੋਈ ਗੱਲਬਾਤ ਕਰਨੀ ਹੈ।
ਹਾਂਜੀ। ਇੱਕ ਹੋਰ ਐਪਰੀਸੀਏਸ਼ਨ ਆਈ ਹੈ।
ਅੱਛਾ ਜੀ, ਠੀਕ ਹੈ ਜੀ, thank you ਜੀ, thank you for appreciation.
ਆਤਮਵੀਰ ਜੀ ਦੀ। ਧੰਨਵਾਦ ਜੀ।
ਸੋ ਸਾਰੇ ਜੁੜੇ ਵੀਰਾਂ ਭੈਣਾਂ ਦਾ ਧੰਨਵਾਦ। ਮੈਂ ਆਪਣੇ ਵੱਲੋਂ ਅੱਜ ਕੋਸ਼ਿਸ਼ ਕੀਤੀ, ਪਹਿਲੀ ਵਾਰ ਇਹ ਸ਼ਬਦ ਦੇਖਿਆ ਮੈਂ ਤੇ ਇਹਦੇ ਵਿੱਚੋਂ ਜੋ ਵੀ ਮੈਨੂੰ ਸਮਝ ਆਇਆ ਮੈਂ ਤੁਹਾਡੇ ਅੱਗੇ ਰੱਖਿਆ। ਬਾਕੀ ਜਿਹੜੇ ਰਿਕਾਰਡਿੰਗ ਦੇਖਣਗੇ, ਸੁਣਨਗੇ, ਉਹਨਾਂ ਵਿੱਚੋਂ ਵੀ ਜੇ ਕਿਸੇ ਨੂੰ ਕੁਝ ਸਵਾਲ ਹੈਗਾ ਜਾਂ ਕੋਈ ਕੁਐਸਚਨ ਹੈਗਾ ਤੇ ਜਾਂ ਕੋਈ ਸੁਧਾਈ ਕਰਾਉਣਾ ਚਾਹੁੰਦੇ ਨੇ ਤੇ ਜਰੂਰ ਸਾਨੂੰ ਕਮੈਂਟਸ ਦੇ ਵਿੱਚ ਤੁਸੀਂ ਜਰੂਰ ਆਪਣੇ ਕਮੈਂਟਸ ਦਿਓ, ਅਸੀਂ ਹੋਰ ਅੱਗੇ ਇਹਦੀ ਕੋਸ਼ਿਸ਼ ਕਰਾਂਗੇ ਸੁਧਾਰਨ ਦੀ। ਸੋ ਸਾਰੇ ਜੁੜੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਵੇਂ ਤੁਸੀਂ ਜਾਣਦੇ ਹੀ ਹੋ ਜੀ, ਸਾਡੀ ਮੁਹਿੰਮ ਇੱਥੇ ਅਸੀਂ ਘੱਟ ਪ੍ਰਚਾਰੀ ਜਾ ਰਹੀ ਗੁਰਬਾਣੀ ਜਿਹੜੀ ਕਿ ਸਾਨੂੰ ਅਹ, ਕਈ ਕਾਰਨਾਂ ਕਰਕੇ ਸਾਡੇ ਤੱਕ ਨਹੀਂ ਪਹੁੰਚੀ, ਉਹਦਾ ਅਸੀਂ ਇੱਥੇ ਸਾਂਝ ਕਰਦੇ ਹਾਂ। ਇੱਕ ਐਸਾ ਪਲੇਟਫਾਰਮ ਤਿਆਰ ਕੀਤਾ ਹੈ ਵੀ ਸਾਰੀ ਗੁਰਬਾਣੀ, ਜਦੋਂ ਗ੍ਰੰਥ ਸਾਹਿਬ ਸਾਡਾ ਗੁਰੂ ਹੈ ਤੇ ਪਹਿਲੇ ਅੰਕ ਤੋਂ ਲੈ ਕੇ ਆਖੀਰਲੇ ਅੰਕ ਤੱਕ ਸਾਰੀ ਬਾਣੀ ਸਾਡੀ ਗੁਰੂ ਹੈ। ਪਰ ਸਮਾਜ ਦੇ ਵਿੱਚ ਦੇਖਦੇ ਹਾਂ ਅਸੀਂ ਬਹੁਤਾਤ ਇੱਕੋ ਅਹ, ਮਾਨਸਿਕ ਪ੍ਰਵਿਰਤੀ ਦੀ ਜਿਹੜੀ ਬਾਣੀ ਹੈ, ਜਿਹੜੀ ਸਾਡੀ ਗੁਰੂ ਹੈ, ਉਹ ਹੀ ਜ਼ਿਆਦਾ ਪ੍ਰਚਾਰੀ ਜਾਂਦੀ, ਜਿਵੇਂ ਅਰਦਾਸ, ਬੇਨਤੀ, ਜੋਦੜੀ, ਖਿਮਾ, ਯਾਚਨਾ, ਮਿਲਾਪ, ਇਹ ਪੱਖ ਦੀ ਜਿਹੜੀ ਬਾਣੀ ਹੈ ਨਾ, ਸਾਰੀ ਜ਼ਿਆਦਾ ਪ੍ਰਚਾਰੀ ਜਾਂਦੀ ਹੈ। ਸਮਾਜ ਨੂੰ, ਬਹੁਤਾਤ ਨੂੰ ਇਹ ਚੰਗੀ ਲੱਗਦੀ ਹੈ ਤੇ ਉਹ ਹਰ ਹਰ ਵੇਲੇ ਇੱਕ ਇਸ ਤਰ੍ਹਾਂ ਦੀ ਮਨੌਤ ਜਿਹੜੀ ਹੈ ਜ਼ਿਆਦਾ ਆਪਾਂ ਦੇਖੀਏ ਤੇ ਬਣਦੀ ਹੈ। ਤੇ ਇਹਦੇ ਵਿੱਚ ਕਿਤੇ ਨਾ ਕਿਤੇ ਸਾਡਾ ਵੀ ਦੋਸ਼ ਆਉਂਦਾ ਹੀ ਹੈ, ਸਾਡਾ ਵੀ ਕਸੂਰ ਆਉਂਦਾ ਹੀ ਵੀ ਸਾਡੀ ਇੰਟੈਂਸ਼ਨਸ ਵੀ ਫਿਰ ਫਿਰ ਇਸ ਕਰਕੇ ਇੱਕ ਇਸ ਤਰ੍ਹਾਂ ਦਾ ਪ੍ਰੋਗਰਾਮ ਤਿਆਰ ਕੀਤਾ ਵੀ ਇੱਥੇ ਅਸੀਂ ਉਹ ਬਾਣੀ ਵੀ ਵਿਚਾਰ ਕਰੀਏ ਜਿਹੜੀ ਸਾਨੂੰ ਸਾ- ਬਾਣੀ ਸਾਨੂੰ ਹਿਲਾਉਣਾ ਦਿੰਦੀ ਹੈ, ਸਾਨੂੰ ਕਿਤੇ ਨਾ ਕਿਤੇ ਕਿ ਬੜੇ ਕਰੜੇ ਸ਼ਬਦ ਗੁਰੂ ਸਾਹਿਬ ਨੇ ਜਿਹੜੇ ਸਾਨੂੰ ਮੂਰਖ ਆਖਿਆ ਹੈ, ਅੰਧ ਘੋਰ ਆਖਿਆ ਹੈ, ਜਿਹੜੇ ਕਰਮ ਕਾਂਡ ਅਸੀਂ ਕਰਦੇ ਹਾਂ ਉਹਦੇ ਚੋਂ ਫਸਿਆ ਹੋਇਆ ਦੱਸਿਆ ਹੈ। ਸਾਡੀ ਮਨੌਤ ਜਿਹੜੀ ਹੈ, ਪੁਰਾਣੀ ਮਨੌਤ ਨੂੰ ਗੁਰੂ ਸਾਹਿਬ ਨੇ ਤੋੜਿਆ ਹੈ, ਦੱਸਿਆ ਹੈ, ਤੁਸੀਂ ਅਕਿਰਤ ਘਾਣੋ ਦੱਸਿਆ ਹੈ, ਤੁਸੀਂ ਮਤਲਬ ਪ- ਸਮਾਜ ਦੀਆਂ ਗੱਲਾਂ ਬਹੁਤ ਜ਼ਿਆਦਾ ਜਿਹੜੀਆਂ ਨੇ, ਜਿਹੜੇ ਜਿੱਥੇ ਕਰੜੇ, ਜਿੱਥੇ ਅੰਧ ਘੋਰ ਹਰਾਮ ਖੋਰ ਕਿਹਾ ਗਿਆ, ਐਸੇ ਬਾਣੀ ਵੀ ਸਾਡੀ ਗੁਰੂ ਹੀ ਹੈ, ਕਿਉਂਕਿ ਅਸੀਂ ਉੱਥੋਂ ਦੀ ਸਿੱਖਿਆ ਲੈਣੀ ਹੈ। ਤੇ ਜਦੋਂ ਬਾਣੀ ਸਾਰੀ ਗੁਰੂ ਹੈ, ਫਿਰ ਸਾਰੀ ਬਾਣੀ ਸਾਨੂੰ ਵਿਚਾਰਨੀ ਚਾਹੀਦੀ ਹੈ। ਸੋ ਇਸ ਕਰਕੇ ਫਿਰ ਇੱਕ ਪਲੇਟਫਾਰਮ ਤਿਆਰ ਕੀਤਾ ਵੀ ਆਓ ਇੱਥੇ ਅਸੀਂ ਘੱਟ ਪ੍ਰਚਾਰੀ ਜਾਰੀ ਗੁਰਬਾਣੀ ਦਾ ਵੀ ਅਸੀਂ ਸਾਂਝ ਕਰੀਏ। ਤੇ ਐਸੀ ਬਾਣੀ ਵੀ ਅਸੀਂ ਸਾਂਝ ਕਰਦੇ ਹਾਂ ਜਿਹੜੀ ਬਹੁਤ ਪ੍ਰਚਲਿਤ ਹੈ। ਜਿਵੇਂ ਅਸੀਂ ਪਿੱਛੇ ਆਸਾ ਦੀ ਵਾਰ ਜਿਵੇਂ ਮਸ਼ਹੂਰ ਹੈ, ਸਾਰੇ ਗੁਟਕਿਆਂ ਤੇ ਲਿਖਿਆ ਹੁੰਦਾ, ਆਸਾ ਦੇ ਰਾਗ ਦੇ ਵਿੱਚ ਬਾਣੀ ਜਿਹੜੀ ਦਰਜ ਹੈ ਉਹ ਆਨੰਦ ਸਾਹਿਬ, ਉਹ ਅਸੀਂ ਇੱਥੇ ਵਿਚਾਰ ਕੀਤਾ ਹੈ। ਉਹਦੇ ਵਿੱਚ ਵੀ ਅਸੀਂ ਇਹ ਦੇਖਿਆ ਵੀ ਸਮਾਜ ਦੇ ਵਿੱਚ ਇਹ ਬਾਣੀਆਂ ਪ੍ਰਚਲਿਤ ਹੈਗੀਆਂ ਨੇ, ਬਹੁਤ ਪ੍ਰਚਲਿਤ ਨੇ। ਅਸੀਂ ਸਾਰੇ ਸਮਾਜ ਦੇ ਜਿੰਨੇ ਵੀ ਕਾਰ ਵਿਹਾਰ ਨੇ, ਸਮਾਜਿਕ ਜੀਵ ਹੋਣ ਕਰਕੇ ਐਸੀ ਬਾਣੀ ਦਾ ਓਟ ਆਸਰਾ ਲੈਂਦੇ ਹਾਂ, ਪਰ ਆਪਾਂ ਦੇਖਦੇ ਹਾਂ ਵੀ ਉਹਦੀ ਵੀ ਬਹੁਤਾਤ ਜਿਹੜੀ ਹੈ ਉਹ ਅਸੀਂ ਪੰਦਰਾਂ ਵੀਹ ਮਿੰਟ ਦੇ ਵਿੱਚ ਸ਼ਬਦ ਪੜ੍ਹ ਕੇ ਖਤਮ ਕਰ ਦਿੰਦੇ ਹਾਂ ਤੇ ਸ- ਅਹ ਅਸੀਂ ਉਹਦਾ ਸਾਰ ਜਿਹੜਾ ਗੁਰੂ ਸਾਹਿਬ ਦਾ ਉਹਦੇ ਵਿੱਚ ਸੁਨੇਹਾ ਹੈ ਉਹ ਕਿਤੇ ਨਾ ਕਿਤੇ ਸਾਡੇ ਕੋਲੋਂ ਰਹਿ ਜਾਂਦਾ, ਅਸੀਂ ਸਿਰਫ ਪੜ੍ਹਨ ਤੱਕ ਰਹਿ ਗਏ। ਸੋ ਇੱਕ ਐਸੀ ਮੁਹਿੰਮ ਸੀਗੀ। ਫਿਰ ਇੱਕ ਐਸਾ ਪਲੇਟਫਾਰਮ ਚਾਹੀਦਾ ਜਿੱਥੇ ਅਸੀਂ ਆਪਣੇ ਸਵਾਲ ਪੁੱਛ ਸਕੀਏ, ਆਪਣੇ ਦਿਲ ਦੀਆਂ ਗੱਲਾਂ ਬੇਝਿਜਕ ਪੁੱਛ ਸਕੀਏ। ਨਹੀਂ ਤੇ ਬਹੁਤ ਜਗ੍ਹਾ ਦੇ ਉੱਪਰ ਕੀ ਹੁੰਦਾ, ਸਿੰਗਲ ਸਾਈਡਡ ਕਥਾ ਹੀ ਚੱਲਦੀ ਹੈ, ਪਰ ਉੱਥੇ ਤੁਸੀਂ ਖੁੱਲੇ ਸੁਭਾਅ ਦੇ ਨਾਲ ਜਾਂ ਖੁੱਲ੍ਹੇ ਸਮੇਂ ਦੇ ਵਿੱਚ ਤੁਸੀਂ ਕੁਐਸਚਨ ਜਿਹੜੇ ਨੇ, ਆਪਣੇ ਡਾਊਟਸ ਜਿਹੜੇ ਨੇ, ਸਾਡੀ ਖਾਸ ਕਰ ਨਵੀਂ ਪਨੀਰੀ ਜਿਹੜੀ ਦੇਖੀਏ, ਬਹੁਤ ਡਾਊਟਸ ਨੇ ਉਹਨਾਂ ਕੋਲ, ਪਰ ਉਹ ਕਲੈਰਿਟੀ ਨਹੀਂ ਹੁੰਦੀ ਕਿਉਂਕਿ ਸਮਾਂ ਘੱਟ ਜਾਂਦਾ। ਸੋ ਇੱਕ ਐਸਾ ਪਲੇਟਫਾਰਮ ਇੱਥੇ ਅਸੀਂ ਤਿਆਰ ਕੀਤਾ ਜਿੱਥੇ ਖੁੱਲ੍ਹਾ ਸਮਾਂ ਹੁੰਦਾ ਤੇ ਬੇਝਿਜਕ ਤੁਸੀਂ ਆਪਣੇ ਇੱਥੇ ਵਿਚਾਰ ਰੱਖ ਸਕਦੇ ਹੋ। ਇੱਥੇ ਸਾਡੀ ਬਸ ਇੱਕੋ ਹੀ ਸ਼ਰਤ ਹੁੰਦੀ ਹੈ ਜੋ ਕਿ ਅੱਜ ਤੱਕ ਠੀਕ ਚੱਲਦੀ, ਜਿਹਦੇ 'ਚ ਸਾਨੂੰ ਜ਼ੀਰੋ ਟੋਲਰੈਂਸ ਅਸੀਂ ਰੱਖਦੇ ਹਾਂ, ਜਿਹਦੇ ਵਿੱਚ ਅਸੀਂ ਕਹਿ ਰਹੇ ਹਾਂ ਵੀ ਕੋਈ ਝਗੜਾ ਨਹੀਂ ਕਰਨਾ। ਜੇ ਤੁਹਾਡੀ ਕਿਧਰੇ ਮਤ ਅਲੱਗ ਵੀ ਹੈ ਤੇ ਤੁਸੀਂ ਇੱਥੇ ਆਪਣੀ ਰੱਖ ਸਕਦੇ ਹੋ, ਗੱਲ ਕਰ ਸਕਦੇ ਹੋ, ਕਿਉਂਕਿ ਸਾਡਾ ਇਹ ਹੈ ਵੀ ਆਓ ਇੱਥੇ ਬੈਠ ਕੇ ਮਿਲ ਜੁਲ ਕੇ ਅਸੀਂ ਵਿਚਾਰ ਕਰੀਏ, ਆਪਣੀ ਮਤ ਨੂੰ ਇੱਕ ਕਰੀਏ। ਉਹਦੇ ਪਿੱਛੇ ਲੌਜਿਕ ਮੈਂ ਕੀ ਦੇ ਰਿਹਾ ਵੀ ਜਦੋਂ ਤੁਹਾਡਾ ਗੁਰੂ ਇੱਕ ਹੈ, ਬਾਣੀ ਇੱਕ ਹੈ, ਗ੍ਰੰਥ ਇੱਕ ਹੈ, ਤੇ ਫਿਰ ਤੁਹਾਡੇ ਵਿਚਾਰ ਜਿਹੜੇ ਨੇ ਅਲੱਗ-ਅਲੱਗ ਥਾਟਸ ਜਿਹੜੀਆਂ ਨੇ ਉਹ ਨਹੀਂ ਹੋਣੀਆਂ ਚਾਹੀਦੀਆਂ। ਬਾਣੀ ਨੂੰ ਪੜ੍ਹਨਾ ਤੇ ਸਮਝਣਾ ਸਾਡੇ ਵਾਸਤੇ ਜ਼ਰੂਰੀ ਹੈ।